ਮਦਰਾਸ ਹਾਈ ਕੋਰਟ ਨੇ ਇੱਕ ਮਾਮਲੇ ਵਿੱਚ ਅਭਿਨੇਤਾ ਧਨੁਸ਼ ਨੂੰ 28 ਫਰਵਰੀ ਨੂੰ ਉਹਨਾਂ ਦੇ ਸਾਹਮਣੇ ਪੇਸ਼ ਹੋਣ ਦਾ ਨਿਰਦੇਸ਼ ਦਿੱਤਾ ਹੈ। ਦਰਅਸਲ ਇੱਕ ਜੋੜੇ ਨੇ ਅਭਿਨੇਤਾ ਨੂੰ ਆਪਣਾ ਬੇਟਾ ਦੱਸਦੇ ਹੋਏ ਅਦਾਲਤ ਦੇ ਵਿੱਚ ਮਾਮਲਾ ਦਾਇਰ ਕੀਤਾ ਹੈ। ਸੈਂਸਰ ਬੋਰਡ ਵੱਲੋਂ ਫਿਲਮ ਲਿਪਸਟਿਕ ਅੰਡਰ ਮਾਈ ਬੁਰਕਾ ਨੂੰ ਸਰਟੀਫਿਕੇਟ ਦੇਣ ਤੋਂ ਇਨਕਾਰ ਕਰਨ ਦੇ ਬਾਅਦ ਫਿਲਮ ਦੇ ਨਿਰਮਾਤਾ ਪ੍ਰਕਾਸ਼ ਝਾਅ ਨੇ ਕਿਹਾ ਹੈ ਕਿ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਵੇਗਾ ਜਦੋਂ ਤੱਕ ਕੁਝ ਲੋਕਾਂ ਨੂੰ ਫਿਲਮ ਦੀ ਸਮੱਗਰੀ ਨੂੰ ਸੈਂਸਰ ਕਰਨ ਦੀ ਆਜ਼ਾਦੀ ਹੋਏਗੀ। ਇਸ ਲਈ ਕਿਸੇ ਨੂੰ ਵੀ ਕੈਂਚੀ ਚਲਾਉਣ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਅਭਿਨੇਤਰੀ ਪ੍ਰਿਯੰਕਾ ਚੋਪੜਾ ਨੇ ਫਿਲਮਕਾਰ ਸੰਜੇ ਲੀਲਾ ਭੰਸਾਲੀ ਨੂੰ ਜਨਮਦਿਨ ਦੀ ਵਧਾਈ ਦਿੰਦੇ ਹੋਏ ਕਿਹਾ ਹੈ ਕਿ ਉਹ ਹਮੇਸ਼ਾ ਉਹਨਾਂ ਦੇ ਅੰਦਰ ਦੇ ਕਲਾਕਾਰ ਨੂੰ ਬਾਹਰ ਕੱਢਣ ਦੇ ਵਿੱਚ ਕਾਮਯਾਬ ਰਹਿੰਦੇ ਨੇ। ਭੰਸਾਲੀ ਦਾ ਕੱਲ੍ਹ 54ਵਾਂ ਜਨਮਦਿਨ ਸੀ। ਬਾਲੀਵੁੱਡ ਅਭਿਨੇਤਾ ਅਕਸ਼ੇ ਕੁਮਾਰ ਦੀ ਫਿਲਮ ਜੌਲੀ LLB 2 ਦੀ ਸ਼ਾਨਦਾਰ ਕਮਾਈ ਦਾ ਸਿਲਸਿਲਾ ਜਾਰੀ ਹੈ। ਫਿਲਮ ਨੇ ਘਰੇਲੂ ਬਾਕਸ ਆਫਿਸ ਤੇ 100 ਕਰੋੜ ਦਾ ਅੰਕੜਾ ਪਾਰ ਕਰ ਲਿਆ ਹੈ। ਫਿਲਮ ਨੇ ਹੁਣ ਤੱਕ 104 ਕਰੋੜ ਤੋਂ ਵੱਧ ਦੀ ਕਮਾਈ ਕਰ ਲਈ ਹੈ। ਫਿਲਮਕਾਰ ਵਿਸ਼ਾਲ ਭਾਰਦਵਾਜ ਦੀ ਫਿਲਮ ਰੰਗੂਨ ਦੇ ਵਿੱਚ ਸ਼ਾਹਿਦ ਕਪੂਰ ਅਤੇ ਸੈਫ ਅਲੀ ਖਾਨ ਦੇ ਨਾਲ ਕੰਮ ਕਰਨ ਵਾਲੀ ਕੰਗਨਾ ਰਣੌਤ ਦਾ ਕਹਿਣਾ ਹੈ ਕਿ ਵਿਸ਼ਾਲ ਬਹੁਤ ਸੰਵੇਦਨਸ਼ੀਲ ਇਨਸਾਨ ਨੇ। ਜੇਕਰ ਉਹ ਨਾਰਾਜ਼ ਵੀ ਹੁੰਦੇ ਨੇ ਤਾਂ ਸੈੱਟ ਤੇ ਚੀਖ ਕੇ ਗੁੱਸਾ ਜ਼ਾਹਿਰ ਨਹੀਂ ਕਰਦੇ। ਸਲਮਾਨ ਖਾਨ ਨਾਲ ਨਜ਼ਰ ਆ ਚੁੱਕੀ ਆਇਸ਼ਾ ਟਾਕੀਆ ਨੇ ਆਪਣੇ ਹੋਠਾਂ ਦੀ ਸਰਜਰੀ ਕਰਵਾਈ ਹੈ, ਜਿਸ ਦੇ ਬਾਅਦ ਸ਼ੇਅਰ ਕੀਤੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਲੋਕਾਂ ਨੇ ਇਹਨਾਂ ਤਸਵੀਰਾਂ ਤੇ ਕਈ ਤਰ੍ਹਾਂ ਦੇ ਕਮੈਂਟਸ ਕੀਤੇ ਨੇ, ਜਿਸ ਰਾਹੀਂ ਨਿੰਦਾ ਕਰਨ ਵਾਲਿਆਂ ਨੂੰ ਆਇਸ਼ਾ ਨੇ ਕਰਾਰਾ ਜਵਾਬ ਦਿੱਤਾ ਹੈ। ਬਾਲੀਵੁੱਡ ਦੀ ਮਸਤਾਨੀ ਯਾਨੀ ਦੀਪਿਕਾ ਪਾਦੂਕੋਣ ਨੇ ਉਹਨਾਂ ਦੇ ਆਸਕਰ ਅਵਾਰਡ 2017 ਵਿੱਚ ਜਾਣ ਦੀਆਂ ਖਬਰਾਂ ਨੂੰ ਅਫਵਾਹ ਦੱਸ ਨਕਾਰ ਦਿੱਤਾ ਹੈ। ਦਰਅਸਲ ਇੱਕ ਇਵੈਂਟ ਦੇ ਦੌਰਾਨ ਦੀਪਿਕਾ ਤੋਂ ਇਸ ਬਾਰੇ ਪੁੱਛਿਆ ਗਿਆ ਸੀ, ਜਿੱਥੇ ਦੀਪਿਕਾ ਦੇ ਨਾਲ ਸੋਹਾ ਅਲੀ ਖਾਨ ਅਤੇ ਨੇਹਾ ਧੂਪੀਆ ਵੀ ਪਹੁੰਚੀ ਸੀ।
जो भिड़ा तेरे नैनों से टाका तो आशिक सरेंडर हुआ।
ਵਰੁਣ ਧਵਨ ਅਤੇ ਆਲੀਆ ਭੱਟ ਦੀ ਆਗਾਮੀ ਫਿਲਮ ਬਦਰੀਨਾਥ ਕੀ ਦੁਲਹਨੀਆ ਦਾ ਨਵਾਂ ਗੀਤ ਆਸ਼ਿਕ ਸਰੈਂਡਰ ਹੁਆ ਰਿਲੀਜ਼ ਹੋਇਆ, ਜਿਸ ਨੂੰ ਇੱਕ ਹੀ ਦਿਨ ਦੇ ਵਿੱਚ YouTube ਤੇ 21 ਲੱਖ ਤੋਂ ਵੱਧ ਵਾਰ ਵੇਖਿਆ ਜਾ ਚੁੱਕਿਆ ਹੈ। ਅਮਾਲ ਮਲਿਕ ਅਤੇ ਸ਼੍ਰੇਆ ਘੋਸ਼ਾਲ ਨੇ ਗੀਤ ਨੂੰ ਗਾਇਆ, ਜਿਸ ਵਿੱਚ ਵਰੁਣ ਅਤੇ ਆਲੀਆ ਦੀ ਮਸਤੀ ਨਜ਼ਰ ਆ ਰਹੀ ਹੈ।